ਅਰੋੜਾ ਮਹਾਸਭਾ ਦੇ ਪ੍ਰਧਾਨ ਅਤੇ ਕਾਂਗਰਸ ਦੇ ਸੀਨੀਅਰ ਨੇਤਾ ਸੰਜੀਵ ਅਰੋੜਾ ਨੇ ਵਿਜੇ ਦਸ਼ਮੀ ਦੇ ਮੌਕੇ ਤੇ ਸਮੂਹ ਦੇਸ਼ ਵਾਸੀਆਂ ਨੂੰ ਵਧਾਈ ਦਿੱਤੀ। ਇਸ ਮੌਕੇ ਉਹਨਾਂ ਆਖਿਆ ਕਿ ਸਾਨੂੰ ਸਭ ਨੂੰ ਸਾਰੇ ਤਿਉਹਾਰ ਮਿਲ ਜੁਲ ਕੇ ਮਨਾਉਣੇ ਚਾਹੀਦੇ ਹਨ।
ਜੈ ਸ਼੍ਰੀ ਰਾਮ ਦੋਸਤੋ, ਮੈਂ ਸੰਜੀਵ ਅਰੋੜਾ ਆਪ ਸਭ ਜੀ ਨੂੰ ਅੱਜ ਦੇ ਇਸ ਸ਼ੁਭ ਦਿਨ ਤੇ ਵਿਜੇ ਦਸ਼ਮੀ ਦੇ ਪਵਿੱਤਰ ਤਿਉਹਾਰੇ ਦਿਹਾੜੇ ਦੀਆਂ ਲੱਖ ਲੱਖ ਵਧਾਈਆਂ ਦੇਣਾ ਚਾਹੁੰਦਾ ਹਾਂ। ਅੱਜ ਦਾ ਦਿਨ ਸਾਡਾ ਸੱਚ ਦੀ ਝੂਠ ਦੇ ਉੱਤੇ ਜਿੱਤ ਹੈ, ਚੰਗਿਆਈ ਦੀ ਬੁਰਾਈ ਦੇ ਉੱਤੇ ਜਿੱਤ ਹੈ ਔਰ ਅੱਜ ਦੇ ਦਿਨ ਸਾਨੂੰ ਇਹ ਅਹਿਦ ਕਰਨਾ ਚਾਹੀਦਾ ਹੈ, ਸਾਨੂੰ ਇਹ ਪ੍ਰਣ ਕਰਨਾ ਚਾਹੀਦਾ ਹੈ ਕਿ ਅਸੀਂ ਆਪਣੇ ਪ੍ਰਭੂ ਸ਼੍ਰੀ ਰਾਮ ਔਰ ਆਪਣੇ ਗੁਰੂ ਸਾਹਿਬਾਨਾਂ ਦੀਆਂ ਦਿੱਤੀਆਂ ਹੋਈਆਂ, ਸਿਖਾਈਆਂ ਹੋਈਆਂ ਸਿੱਖਿਆਵਾਂ ਤੇ ਚੱਲ ਕੇ ਆਪਣੇ ਦੇਸ਼, ਧਰਮ, ਸਮਾਜ ਨੂੰ ਹੋਰ ਮਜ਼ਬੂਤ ਬਣਾਈਏ, ਆਪਣਾ ਭਾਈਚਾਰਾ ਹੋਰ ਮਜ਼ਬੂਤ ਬਣਾਈਏ, ਏਕਤਾ ਹੋਰ ਮਜ਼ਬੂਤ ਬਣਾਈਏ ਔਰ ਮਿਲ ਜੁਲ ਕੇ ਇਸ ਤਰ੍ਹਾਂ ਦੇ ਸਾਰੇ ਧਾਰਮਿਕ ਜਿਹੜੇ ਪਰਵ ਨੇ, ਉਹਨਾਂ ਨੂੰ ਹਰਸ਼ੋ ਉਲਾਸ ਦੇ ਨਾਲ ਮਨਾਈਏ। ਮੇਰੀ ਉਸ ਪ੍ਰਭੂ ਜੀ ਦੇ ਚਰਨਾਂ ਦੇ ਵਿੱਚ ਇਹ ਬੇਨਤੀ ਹੈ ਕਿ ਆਪ ਸਭ ਜੀ ਦੇ ਘਰਾਂ ਦੇ ਵਿੱਚ ਖੁਸ਼ੀਆਂ, ਖੇੜੇ ਔਰ ਤੰਦਰੁਸਤੀ ਹਮੇਸ਼ਾ ਰਹੇ। ਇਹਨਾਂ ਸਾਰੀਆਂ ਗੱਲਾਂ ਦੇ ਨਾਲ ਮੈਂ ਆਪ ਸਭ ਜੀ ਨੂੰ ਵਿਜੇ ਦਸ਼ਮੀ ਦੀਆਂ ਲੱਖ ਲੱਖ ਵਧਾਈਆਂ ਦਿੰਦਾ ਹਾਂ। ਜੈ ਸ਼੍ਰੀ ਰਾਮ।